ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਟਰਾਲੀਆਂ ਤੇ ਇਹ ਵੀਡੀਓ ਆ, ਮੈਂ ਮਾਫੀ ਚਾਹੁੰਦਾ ਲੇਟ ਹੋ ਗਈ। ਇਹਦੇ ਪਾਰਟ ਬਣਨੇ ਆ 2, 3, 4, ਇੱਕ ਪਾਰਟ 'ਚ ਇਹ ਦੱਸੀ ਨਹੀਂ ਜਾ ਸਕਦੀ, ਇੱਕ ਗੱਲ। ਦੂਜੀ ਗੱਲ, ਮੇਰਾ ਕਿਸੇ ਟਰਾਲੀ ਮੈਨੂਫੈਕਚਰਰ ਨਾਲ ਕੋਈ ਵਾਹ ਵਾਸਤਾ ਨਹੀਂ, ਮੇਰੀ ਕੋਈ ਦੁਸ਼ਮਣੀ ਨਹੀਂ ਨਿੱਜੀ, ਕੋਈ ਲੈਣ ਦੇਣ ਨਹੀਂ। ਹਾਂ, ਕਿਸੇ ਨੂੰ ਮੈਂ ਬੁਰਾ ਲੱਗਦਾ, ਉਹਨੇ ਪਰਸਨਲ ਕੋਈ ਐਨਿਮਿਟੀ ਰੱਖਣੀ ਆਪਣੇ ਦਿਲ 'ਚੋਂ ਰੱਖੀ ਜਾਵੇ, ਉਹ ਕੋਈ ਮੈਟਰ ਨਹੀਂ ਕਰਦਾ। ਮੇਰਾ ਕੋਈ ਲੈਣਾ ਦੇਣਾ ਨਹੀਂ, ਮੇਰਾ ਤਾਂ ਆਪਣਾ ਚੈਨਲ ਆ ਦੱਸਣ ਦਾ। ਇੱਕ ਐਗਜ਼ਾਮਪਲ ਤੁਹਾਡੇ ਮੂਹਰੇ ਰੱਖਤੀ, ਤੁਸੀਂ ਕਲਿੱਕ ਕਰਦੇ ਹੋ ਤਾਂ ਦਿਖਦੀ ਆ, ਹਨਾ? ਕੋਈ ਚਿੱਠੀ ਨਹੀਂ ਕਿ ਜਿਹੜੀ ਵੀਡੀਓ ਆ ਜਾਂਦੀ ਆ। ਮੈਂ ਤਾਂ ਇੱਕ ਤੁਹਾਨੂੰ ਆਪਸ਼ਨ ਦੇਤਾ। ਮੇਰਾ ਸੋਚ ਆ ਮੇਰੀ ਪ੍ਰੋਫੈਸ਼ਨਲ ਤਰੀਕੇ ਨਾਲ ਕੰਮ ਕਰਨ ਦੀ ਕਿ ਪ੍ਰੋਫੈਸ਼ਨਲ ਤਰੀਕਾ ਵੀ ਲੋਕਾਂ ਨੂੰ ਦੱਸੀਏ ਕੀ ਹੁੰਦਾ। ਆਪਣੀਆਂ ਆਪਣੀਆਂ ਬਣਾਓ, ਤੁਹਾਡੀਆਂ ਵਿਕਦੀਆਂ ਨੇ, ਵੇਚੋ, ਆਪਣੇ ਇੰਜੋਏ ਕਰੋ। ਮੇਰਾ ਕੀ ਆ, ਮੈਂ ਤਾਂ ਆਪਣੇ ਲੋਕਾਂ ਨੂੰ ਜਿਹੜੇ ਮੈਨੂੰ ਚਾਰ ਸੁਣਨ ਵਾਲੇ ਨੇ ਉਹਨਾਂ ਨੂੰ ਦੱਸਣਾ। ਸੋ ਗੱਲ ਕਰੀਏ ਟਰਾਲੀਆਂ ਦੀ, ਵੀ ਟਰਾਲੀ ਦਾ ਸਾਈਜ਼ ਡਾਇਮੈਂਸ਼ਨ ਕੀ ਹੋਣੀ ਚਾਹੀਦੀ ਆ ਐਜ਼ ਪਰ ਮਾਨਕ, ਐਜ਼ ਪਰ ਭਾਰਤ ਸਰਕਾਰ, as per IS Indian Standard of Bureau ਆ ਜਿਹੜਾ, ਉਹਦੇ ਮੁਤਾਬਕ ਟਰਾਲੀ ਦਾ ਸਾਈਜ਼ ਕੀ ਹੋਣਾ ਚਾਹੀਦਾ, ਉਹਦੇ ਤੇ ਗੱਲ ਕਰਦੇ ਆ। ਆਜੋ। ਹਾਂਜੀ ਸੋਹਣਿਓ, ਮੈਂ ਆਪਣੇ ਵੱਲੋਂ ਬਾਈ ਜੀ ਕੋਸ਼ਿਸ਼ ਬਹੁਤ ਕਰੀ ਆ ਸੈਟਅਪ ਜਿਹਾ ਬਣਾਉਣ ਦੀ, ਕੋਈ ਮੇਰੀਆਂ ਅੱਖਾਂ ਉਰਾਂ ਪਰਾਂ ਹੋ ਜਾਣ, ਇਹ ਥੋੜੀ ਜਿਹੀ ਟੈਕਨੀਕਲ ਵੀਡੀਓ, ਉਹਦੇ ਲਈ ਮੈਂ ਪਹਿਲਾਂ ਹੀ ਮਾਫੀ ਮੰਗ ਲੈਂਦਾ। ਸਭ ਤੋਂ ਪਹਿਲਾਂ ਆਪਾਂ ਇਸ ਵੀਡੀਓ ਦਾ ਜਿਹੜਾ ਪਾਰਟ ਕਰਨ ਜਾ ਰਹੇ ਹਾਂ, ਪਹਿਲਾ ਪਾਰਟ ਉਹ ਹੈਗਾ ਡਾਇਮੈਂਸ਼ਨ, ਕਿੰਨੀ ਲੰਬੀ ਹੋਣੀ ਚਾਹੀਦੀ ਆ, ਕਿੰਨੀ ਚੌੜੀ ਹੋਣੀ ਚਾਹੀਦੀ ਆ, ਹਿੱਸਾ ਕਿੱਥੇ ਹੋਣਾ ਚਾਹੀਦਾ ਹੈ, ਦਾਬੂ ਕਿੰਨੀ ਹੋਣੀ ਚਾਹੀਦੀ ਆ, ਲਾਲੂ ਕਿੰਨੀ ਹੋਣੀ ਚਾਹੀਦੀ ਆ, ਇਹ ਸਾਰਾ ਐਜ਼ ਪਰ ਆਪਾਂ ਭਾਰਤ ਸਰਕਾਰ ਦਾ ਜਿਹੜਾ ਮਿਆਰ ਆ ਉਹਦੇ ਤੇ ਗੱਲ ਕਰਾਂਗੇ। ਬਹੁਤ ਵਧੀਆ ਚੀਜ਼ ਆ। ਮੇਰਾ ਮੋਟੋ ਕੀ ਆ? ਖੇਤੀ ਨੂੰ ਪ੍ਰੋਫੈਸ਼ਨਲ ਕਰਨਾ। ਜਿੰਨੀ ਖੇਤੀ ਪ੍ਰੋਫੈਸ਼ਨਲ ਹੋਊਗੀ ਓਨੀ ਇਹਦੀ ਹੈਲਥ ਸੁਧਰੂਗੀ, ਓਨੀ ਇਹ ਲੰਬੀ ਹੋਊਗੀ। ਜਿਹੜੀ ਖੇਤੀ ਅੱਜ ਆਪਾਂ ਕਰ ਰਹੇ ਹਾਂ ਇਹਦੀ ਉਮਰ 20 ਸਾਲ ਹੈ, ਇਹ ਗੱਲ ਕੌੜੀ ਆ, ਲਿਖ ਲਿਓ। ਜਿੰਨੀ ਆਪਾਂ ਪ੍ਰੋਫੈਸ਼ਨਲ ਚੀਜ਼ ਬਣਾਵਾਂਗੇ ਉਹ ਸੇਫ ਹੋਊਗੀ। ਹੁਣ ਕਿੰਨੀਆਂ ਦੁਰਘਟਨਾ ਹੁੰਦੀਆਂ ਨੇ, ਕੋਈ ਪੁਲ ਤੋਂ ਮੁੜ ਗਈ, ਕੋਈ ਵਿੱਚ ਲੱਗੀ, ਕੋਈ ਕੁਛ ਹੋ ਗਿਆ। ਇਹ ਸਿਰਫ ਮੇਰਾ ਕੰਮ ਹੈਗਾ ਸੇਫਟੀ, ਸੇਫ ਰਵੇ ਚੀਜ਼, ਤੁਹਾਡੀ ਮਸ਼ੀਨਰੀ ਸੇਫ ਰਹੇ। ਤੁਸੀਂ ਯਾਰ ਪ੍ਰੋਫੈਸ਼ਨਲ ਤਰੀਕੇ ਨਾਲ ਆਪਾਂ ਵੀ ਚੱਲੀਏ। ਆ ਛੋਟੇ ਛੋਟੇ ਗਰੀਬ ਜਿਹੇ ਕੰਟਰੀ ਨੇ, ਕਦੇ ਜਾ ਕੇ ਦੇਖ ਲਓ, ਤਜ਼ਾਕਿਸਤਾਨ, ਉਜ਼ਬੇਕਿਸਤਾਨ, ਤੁਰਕਮੇਨਿਸਤਾਨ, ਕਜ਼ਾਕਿਸਤਾਨ, ਇੰਡੀਆ ਨਾਲੋਂ ਕਿਤੇ ਗਰੀਬ ਕੰਟਰੀ ਨੇ, ਕਿਤੇ ਮੈਨੂੰ ਇੱਕ ਪੱਤਾ ਗੰਦ ਦਾ ਪਿਆ ਵਾ ਦਿਖਾ ਦਿਓ। ਇਹ ਆਪਣੀ ਸੋਚ ਆ। ਐਨੀਵੇਜ਼, ਗੱਲ ਹੋਰ ਪਾਸੇ ਚਲੀ ਗਈ ਸੀ, ਟਰਾਲੀਆਂ ਤੇ ਆ ਜਾਓ ਭਾਈ ਗੱਭਰੂ। ਹੁਣ ਇੰਡੀਆ 'ਚ ਜਿਹੜਾ IS Indian Standard of Bureau ਆ, ਉਹ ਦੋ ਟਰਾਲੀਆਂ, ਦੋ ਤਰ੍ਹਾਂ ਦੀਆਂ ਟਰਾਲੀਆਂ ਬਣਾਉਣ ਦੀ ਇਜਾਜ਼ਤ ਆਪਾਂ ਨੂੰ ਦਿੰਦਾ ਹੈ। ਇੱਕ ਹੈਗੀ ਆ ਸਿੰਗਲ ਹਿੱਸਾ, ਇੱਕ ਹੈਗੀ ਆ ਡਬਲ ਹਿੱਸਾ, ਜਿਹਨੂੰ ਬੈਲੈਂਸਡ ਟ੍ਰੇਲਰ ਕਹਿੰਦੇ ਨੇ। ਇੱਕ ਨੂੰ ਅਰਧ ਟ੍ਰੇਲਰ, ਦੂਜਾ ਬੈਲੈਂਸ ਟ੍ਰੇਲਰ। ਆਪਣੇ ਕੀ ਆ, ਇੱਕ ਟਰਾਲੀ ਉਹ ਬਣਦੀ ਆ ਸਿੰਗਲ ਹਿੱਸੇ ਵਾਲੀ। ਉਹ ਇਹਦੇ ਚ ਦੋ ਤਰ੍ਹਾਂ ਦੀ ਟਰਾਲੀ ਦੀ ਪ੍ਰੋਵੀਜ਼ਨ ਆ, ਸਿੰਗਲ ਹਿੱਸਾ ਤੇ ਡਬਲ ਹਿੱਸਾ। ਜਿਹੜੀ ਸਿੰਗਲ ਹਿੱਸੇ ਵਾਲੀ ਆਪਣੀ ਟਰਾਲੀ ਆ ਜੀ, ਉਹਦਾ ਹੀ ਵੱਧ ਤੋਂ ਵੱਧ ਜਿਹੜੀ ਲੰਬਾਈ ਹੈ ਉਹ 5 ਮੀਟਰ ਰੱਖ ਸਕਦੇ ਆ। ਸਿੰਗਲ ਹਿੱਸੇ ਵਾਲੀ ਟਰਾਲੀ ਨੂੰ ਆਪਾਂ 16.4 ਫੁੱਟ ਤੋਂ ਕਾਨੂੰਨਨ ਤੌਰ ਤੇ ਲੈਂਥ ਉਹਦੀ ਲੰਬੀ ਨਹੀਂ ਰੱਖ ਸਕਦੇ। ਉਹਦਾ weight ਹੈਗਾ ਜੀ ਮੈਕਸੀਮਮ 5 ਟਨ। 5 ਟਨ ਮਤਲਬ ਕਿ 50 ਕੁਇੰਟਲ ਤੋਂ ਉਹ 'ਚ ਆਪਾਂ weight ਨਹੀਂ ਵੱਧ ਪਾ ਸਕਦੇ। ਉਹ ਮਤਲਬ 5 ਟਨ ਲਈ ਬਣੀ ਹੋਈ ਆ 5 ਮੀਟਰ ਦਾ ਟ੍ਰੇਲਰ। ਅੱਗੇ ਆ ਗਿਆ ਜੀ ਤੁਹਾਡਾ ਬੈਲੈਂਸ ਟ੍ਰੇਲਰ, ਡਬਲ ਹਿੱਸਾ। ਡਬਲ ਹਿੱਸਾ ਇਹ ਨਹੀਂ ਜਿਹੜਾ ਤੁਸੀਂ ਜੋੜਾ ਜਿਹਾ ਆਪਾਂ ਕਰਕੇ ਲਾਉਂਦੇ ਨੇ, ਉਹ ਅੱਗੇ ਪਿੱਛੇ ਹਿੱਸਾ, ਉਹ ਮੈਂ ਅੱਗੇ ਗੱਲ ਕਰਦਾ ਕਿੱਥੇ ਕਿੱਥੇ ਲੱਗਦਾ। ਡਬਲ ਹਿੱਸੇ ਵਾਲੀ ਟਰਾਲੀ, ਉਹਦੇ ਇੱਕ ਜਿੱਦਾਂ ਪਿੱਛੇ ਹਿੱਸਾ ਹੋਊਗਾ ਥੋੜਾ ਜਿਹਾ ਏਰੀਆ ਛੱਡ ਕੇ, ਇੱਕ ਅੱਗੇ ਹਿੱਸਾ ਹੋਊਗਾ। ਇੱਕ ਸਿੰਗਲ ਟਾਇਰ ਹਿੱਸੇ ਵਾਲੀ ਹੋਊਗੀ, ਡਬਲ ਵਾਲੀ ਹੋਊਗੀ। ਡਬਲ ਵਾਲੀ ਟਰਾਲੀ 5 ਟਨ ਤੋਂ ਉੱਪਰ ਦੇ weight ਲਈ ਆ। ਇਹ ਇੱਥੇ ਕਲੀਅਰ ਨਹੀਂ ਕੀਤਾ ਗਿਆ ਕਿ ਮੈਕਸ weight ਕਿੰਨਾ ਹੈ। ਉਹ 5 ਟਨ ਤੋਂ ਅਬਵ ਹੈ। ਇਹਦੇ 'ਚ ਕਿਤੇ ਕੋਈ ਮੈਂਸ਼ਨ ਨਹੀਂ ਹੈ ਵੀ ਮੈਕਸ ਕਿੰਨਾ ਹੋਣਾ ਚਾਹੀਦਾ। ਉਹਦਾ ਸਾਈਜ਼ ਆਪਾਂ ਰੱਖ ਸਕਦੇ ਹਾਂ ਜੀ 6.7 ਮੀਟਰ, ਯਾਨੀ ਕਿ 21 ਫੁੱਟ 9 ਇੰਚ। ਡਬਲ ਹਿੱਸੇ ਵਾਲੀ ਜਾਂ ਸਭ ਤੋਂ ਵੱਡੀ ਟਰਾਲੀ is standard ਦੇ ਹਿਸਾਬ ਨਾਲ, ਮਾਨਕ ਦੇ ਹਿਸਾਬ ਨਾਲ 21 ਫੁੱਟ 9 ਇੰਚ ਤੱਕ ਦੀ ਹੋ ਸਕਦੀ ਹੈ। ਇਹ ਤਾਂ ਹੋ ਗਈ ਦੋਨੇ ਟਰਾਲੀਆਂ ਦੀ ਲੰਬਾਈ ਕਲੀਅਰ ਹੋ ਗਈ। Weight ਪਹਿਲੀ ਚ 5 ਟਨ ਤੋਂ ਆਪਾਂ 50 ਕੁਇੰਟਲ ਤੋਂ ਉੱਪਰ ਨਹੀਂ ਜਾ ਸਕਦੇ, ਉੱਪਰ ਵਾਲੀ ਚ ਇਹਨਾਂ ਨੇ ਕੋਈ ਵਜਨ ਆ ਜਿਹੜਾ ਦਿੱਤਾ ਨਹੀਂ ਹੋਇਆ। ਇਹਦਾ ਮੈਂ ਤੁਹਾਡੇ ਫੋਟੋਆਂ ਨਾਲ ਚਲਾ ਦੂੰਗਾ। ਇਹ ਥੋੜੀ ਜਿਹੀ ਯਾਰ ਉਹੀ ਦੇਖਿਓ ਜਿਹੜਾ ਟਿਕਣਾ ਚਾਹੁੰਦਾ, ਸਮਝਣਾ ਚਾਹੁੰਦਾ, ਅਦਰਵਾਈਜ਼ ਜੇ ਤੁਹਾਨੂੰ ਲੱਗਦਾ ਸਕਿਪ ਕਰ ਦਿਓ, ਇਹਦਾ ਟਾਈਮ ਲੱਗੂ, ਲੰਬੀ ਹੋਣੀ ਹੈ ਵੀਡੀਓ। ਇਹਦੇ 'ਚ ਡਾਇਮੈਂਸ਼ਨਾਂ ਦਿੱਤੀਆਂ ਹੋਈਆਂ ਨੇ, ਇਹ ਇੱਥੇ ਸਾਰੀ ਇੱਥੇ ਤੁਹਾਨੂੰ ਦਿਖ ਰਹੀ ਹੋਊਗੀ, ਇਹ ਸਕਰੀਨ ਤੇ ਆ ਜਾਣੀ ਹੈ। ਇਹਦੇ ਵਿੱਚ ਪਹਿਲੀ ਆ ਗਈ ਜੀ A figure, width of the trailer। Trailer ਦੀ ਚੌੜਾਈ ਆ ਜਿਹੜੀ ਜੀ ਉਹ ਕਿੰਨੀ ਹੋਣੀ ਚਾਹੀਦੀ ਆ? ਵੱਧ ਤੋਂ ਵੱਧ 2.5 ਮੀਟਰ, 8 ਫੁੱਟ ਤੋਂ ਥੋੜੀ ਜਿਹੀ ਉੱਪਰ ਬਣਦੀ ਆ। ਮੈਂ ਮੀਟਰਾਂ 'ਚ ਦੱਸੂਗਾ, ਗੁਣਾ ਘਟਾਓ ਤੁਸੀਂ ਅੱਗੇ ਕਰੀ ਜਾਣੀਆਂ ਨੇ। ਜਿਹੜੀ ਵਿੱਥ ਆ ਟਰਾਲੀ ਦੀ, ਚੌੜਾਈ, ਜਿਹੜਾ ਪਿੱਛੋਂ ਮੰਨ ਲਓ ਡਾਲਾ ਆਪਾਂ ਚੌੜਾ, ਅੱਗਿਓਂ ਜਿਹੜਾ ਹੁੱਕ ਦੇ ਵਾਲਾ ਜੁਗਾੜ ਹੁੰਦਾ, ਟੋਟਲ ਚੌੜਾਈ ਯਾਰ ਪੂਰੀ ਜਿੰਨੀ ਚੌੜੀ ਹੋ ਸਕਦੀ ਆ, 2.5 ਮੀਟਰ ਤੋਂ ਆਪਾਂ ਉੱਪਰ ਉਹਨੂੰ ਚੌੜੀ ਨਹੀਂ ਰੱਖ ਸਕਦੇ। ਅੱਗੇ ਆ ਗਿਆ overall length of platform। Platform ਕੀ ਆ ਗਿਆ? ਆ ਜਿਹੜਾ ਆਪਣਾ ਥੱਲਾ ਆ ਜਾਂਦਾ ਟਰਾਲੀ ਦਾ ਬੋਰਡ, ਇਹ ਹੈਗਾ ਜੀ ਤੁਹਾਡਾ B। ਇਹ ਆਪਾਂ ਰੱਖ ਸਕਦੇ ਹਾਂ ਜੀ, ਉਹੀ ਆ ਗਿਆ ਤੁਹਾਡਾ ਟੋਟਲ ਲੈਂਥ, ਜਿੰਨੀ ਟੋਟਲ ਲੈਂਥ ਆਈ ਆ ਆਪਣੀ। ਹੁੱਕ ਨੂੰ ਆਪਾਂ ਅਲੱਗ ਕਰ ਦੇਣਾ ਇਹ ਤੋਂ। ਜਿਹੜੀ ਮੈਂ ਟ੍ਰੇਲਰ ਦੀ ਤੁਹਾਨੂੰ ਲੰਬਾਈ ਦੱਸ ਰਿਹਾ, ਉਹ ਜਿਹੜੀ ਹੁੱਕ ਵਾਲੀ ਉਹ ਮੂਹਰੋਂ ਜੀਭ ਜਿਹੀ ਹੁੰਦੀ ਹੈ ਜਿਹਨੂੰ ਆਪਾਂ ਮੱਛੀ ਕਹਿੰਦੇ ਆ, ਉਹ ਤੋਂ ਇਲਾਵਾ ਇਹ ਇਹਨਾਂ ਨੇ ਪਲੇਟਫਾਰਮ ਦੱਸਤੀ, ਇਹ ਉਹੀ ਆ ਗਈ 5 ਮੀਟਰ ਸਿੰਗਲ ਹਿੱਸੇ ਵਾਲੇ ਦੀ, ਡਬਲ ਵਾਲੇ ਦੀ ਆ ਗਈ ਤੁਹਾਡੀ 6.7। ਸਮਝ ਗਏ? ਇਹ ਜਿਹੜੀ ਲੰਬਾਈ ਇਹ ਦੱਸ ਰਹੇ ਨੇ, ਉਹ ਸਿਰਫ ਪਲੇਟਫਾਰਮ ਦੀ ਲੰਬਾਈ ਆ। ਉਹ ਜਿੱਥੋਂ ਮੰਨ ਕੇ ਚਲੋ ਟਰਾਲੀ ਮੁੱਕਦੀ ਆ, ਜਿਹੜਾ ਅੱਗੇ ਆਪਾਂ ਹਿੱਚ ਲਾਉਨੇ ਆ ਉਹ ਅਲੱਗ ਆ, ਉਹ ਨਹੀਂ ਇਹਦੇ ਵਿੱਚ ਜੋੜੀ ਜਾ ਸਕਦੀ, ਕੱਲੇ ਪਲੇਟਫਾਰਮ ਦੀ, ਜਿਵੇਂ ਆਮ ਆਪਾਂ ਟਰਾਲੀ ਮਿਣਦੇ ਆ। ਅੱਗੇ ਆ ਗਿਆ ਜੀ ਤੁਹਾਡਾ C, ਇਹ surface to top of platform। ਇਹ ਆ ਗਿਆ ਵੀ ਥੱਲੇ ਤੋਂ, ਧਰਤੀ ਤੋਂ ਪਲੇਟਫਾਰਮ ਦੀ ਉਚਾਈ ਕਿੰਨੀ ਹੋਣੀ ਚਾਹੀਦੀ ਹੈ। ਇਹ ਆ ਗਈ ਜੀ 1.5 ਮੀਟਰ। ਥੱਲੇ ਤੋਂ ਲੈ ਕੇ ਜਿਹੜਾ ਤੁਹਾਡਾ ਪਲੇਟਫਾਰਮ ਆ ਉਹਦੀ ਜਿਹੜੀ ਉਚਾਈ ਆ ਉਹ 1.5 ਮੀਟਰ। ਹੁਣ ਇਹਨੂੰ ਤੁਸੀਂ ਫੁੱਟਾਂ 'ਚ ਕਰ ਲਿਓ। ਇਹ ਮਤਲਬ ਕਿ ਗਰਾਊਂਡ ਕਲੀਅਰੈਂਸ ਦੱਸਿਆ ਵਾ ਵੀ ਕਿੰਨਾ ਹੋਣਾ ਚਾਹੀਦਾ।
ਧਰਤੀ ਤੋਂ ਲੈ ਕੇ ਜਿੱਥੇ ਆਪਣੀ, ਜਿਹਨੂੰ ਆਪਾਂ ਕਹਿ ਦਿੰਦੇ ਆ ਜੀ ਫਰਸ਼, ਉਹ ਇੰਨਾ ਉੱਚਾ ਹੋਣਾ ਚਾਹੀਦਾ। ਅੱਗੇ ਆ ਗਿਆ ਜੀ D, surface of ground to top of side board, ਬਾੜ ਆ ਜਿਹੜੀ, ਇਹ ਆ ਗਈ ਤੁਹਾਡੀ D। ਜਿਹੜੀ ਬਾੜ ਆ ਉਹ ਕਿੰਨੀ ਹੋਣੀ ਚਾਹੀਦੀ ਹੈ? ਇਹ ਇਹਦੇ ਵਿੱਚ ਤੁਹਾਨੂੰ ਦਿਖਾਇਆ ਵਾ ਹੋਊਗਾ, ਇਹ ਹੋਣੀ ਚਾਹੀਦੀ ਆ ਜੀ 2.2 ਮੀਟਰ। ਜਿਹੜੀ ਬਾੜ ਆ ਸਿਰੇ ਤੱਕ ਉਚਾਈ, ਥੱਲੇ ਤੋਂ ਲੈ ਕੇ ਉੱਪਰ ਤੱਕ। ਹੁਣ ਜਿਹੜਾ ਆ ਗਿਆ ਬਿੱਡ ਦਾ ਕਨਸੈਪਟ, ਇਹ ਜਿਵੇਂ ਆਪਾਂ ਬਿੱਡ ਕਹਿ ਦਿੰਦੇ ਆ, ਇਹਦੇ 'ਚ ਇਹਨਾਂ ਨੇ ਮੈਕਸ ਉਚਾਈ 2.2 ਮੀਟਰ ਕਰਤੀ। ਹੁਣ ਤੁਸੀਂ 2.2 ਮੀਟਰ ਨੂੰ ਗੁਣਾ ਘਟਾਓ ਕਰਕੇ ਦੇਖ ਲਿਓ, ਮੇਰਾ ਖਿਆਲ ਆ ਵੀ ਬਣੇ ਜਾਊਗਾ ਘੱਟੋ ਘੱਟ 7 ਫੁੱਟ। ਮਤਲਬ ਥੱਲੇ ਤੋਂ ਲੈ ਕੇ ਜਿਹੜੀ ਟ੍ਰੇਲਰ ਆ ਉਹ ਉੱਚਾ 2.2 ਮੀਟਰ ਤੋਂ ਉੱਪਰ ਆ ਜਿਹੜਾ ਉਹ ਬਾੜ ਨਹੀਂ ਹੋਣੀ ਚਾਹੀਦੀ। ਇਹ ਚ ਬਿੱਡ ਬੁੱਡ ਇਹਨਾਂ ਨੇ ਕੁਝ ਨਹੀਂ ਦਿੱਤਾ ਗਿਆ, ਉਹ ਤਾਂ ਆਪਣਾ ਸਾਰਾ ਦੇਸੀ ਸਿਸਟਮ ਹੈਗਾ ਜਿਹੜਾ ਆਪਾਂ ਕਰਦੇ ਆ। ਅੱਗੇ ਆ ਗਿਆ ਜੀ ਤੁਹਾਡਾ E ਤੇ F। Main ਚੀਜ਼ ਆ E ਤੇ F, ਵੀ ਆਪਾਂ ਹਿੱਸਾ ਕਿੱਥੇ ਰੱਖਣਾ। ਹਿੱਸੇ ਦੀ ਇਹਨਾਂ ਨੇ ਕੀ ਕਿਹਾ ਹੋਇਆ ਹੈ IS standard ਨੇ? ਦੇਖੋ, ਆਪਣੇ ਹਿਸਾਬ ਨਾਲ ਸੋਚਦੇ ਆ। ਉਹਨਾਂ ਨੂੰ ਇਹ ਹੁੰਦਾ ਕਿ ਜਿਹੜਾ ਮੈਨੂਫੈਕਚਰਰ ਹੋਊਗਾ ਉਹਦੇ ਕੋਲ ਇੱਕ ਇੰਜੀਨੀਅਰ ਹੋਊਗਾ। ਉਹਨਾਂ ਨੇ ਕਰੈਕਟ ਕਰਤਾ ਕਿ ਜਿਹੜਾ ਹਿੱਚ ਤੇ weight ਆ, ਜਿੱਥੇ ਤੁਹਾਡੀ ਟਰੈਕਟਰ ਦੀ ਹੁੱਕ ਹੈ, ਉੱਥੇ ਤੁਹਾਡਾ weight 20% ਤੋਂ ਉੱਪਰ ਨਹੀਂ ਆਉਣਾ ਚਾਹੀਦਾ, ਚਾਹੇ ਉਹ ਟੇਅਰ weight ਆ, ਚਾਹੇ ਉਹ ਗ੍ਰੋਸ weight ਆ, ਚਾਹੇ ਤੁਹਾਡੀ ਟਰਾਲੀ ਭਰੀ ਹੋਈ ਆ, ਚਾਹੇ ਤੁਹਾਡੀ ਖਾਲੀ ਆ। ਹੁਣ ਇਹਦਾ ਅਸੀਂ ਇੱਕ ਫਾਰਮੂਲਾ ਕੱਢਿਆ ਸੀ। ਮੈਂ ਧੰਨਵਾਦ ਕਰਦਾ, ਸਾਡਾ ਛੋਟਾ ਭਰਾ ਹੈ ਜਸਰੋਜ ਟਵਾਣਾ ਜੀ ਤਰਖੇੜੀ ਤੋਂ, ਬਹੁਤ ਵਧੀਆ ਬੱਚਾ ਹੈ, ਸਿਆਣਾ ਬਹੁਤ, ਉਹਨੇ ਮੇਰੀ ਬਹੁਤ ਹੈਲਪ ਕੀਤੀ ਆ ਫਾਰਮੂਲਾ ਸੋਲਵ ਕਰਨ 'ਚ। ਫਿਰ ਅਸੀਂ ਇਹਦੀ ਸੈਂਟਰ ਆਫ ਗ੍ਰੈਵਿਟੀ ਕੱਢ ਲਈ, ਕਿਉਂਕਿ ਇਹਨਾਂ ਨੇ ਜਿਹੜੀ ਹਿੱਚ ਦੀ, ਹੁੱਕ ਦੀ ਉਹ ਲੰਬਾਈ ਆ, ਉਹ ਕਿਤੇ ਮੈਂਸ਼ਨ ਨਹੀਂ ਕੀਤੀ ਗਈ। ਇਹਨਾਂ ਨੇ ਤਾਂ ਉਹ ਸਿੱਧਾ ਫਾਰਮੂਲਾ ਲਾਤਾ ਵੀ ਇੰਜੀਨੀਅਰ ਆਪਣਾ ਜਿੰਨੀ ਉਹਨੇ ਰੱਖਣੀ ਆ ਮਰਜ਼ੀ ਰੱਖ ਲਵੇ, ਉਸ ਹਿਸਾਬ ਨਾਲ ਆਪਣਾ ਕਰ ਲਵੇ ਹਿੱਸਾ ਐਡਜਸਟ, 20% ਹੁੱਕ ਤੋਂ ਉੱਤੇ ਵਜਨ ਨਾ ਜਾਵੇ। ਹੁਣ ਜਸਰੋਜ ਨੇ ਕੱਢਿਆ ਭਾਈ ਫਾਰਮੂਲਾ ਮੁੰਡੇ ਨੇ, 1 ਮੀਟਰ ਦੀ, 1 ਮੀਟਰ 39 ਕੁ ਇੰਚ ਹੁੰਦਾ ਮੇਰਾ ਖਿਆਲ ਆ। ਜੇ ਤੁਸੀਂ 1 ਮੀਟਰ ਲੰਬੀ ਹੁੱਕ ਰੱਖਦੇ ਹੋ ਮੂਹਰੋਂ, ਉਹ ਜਿਹੜੀ ਦੋਏ ਗਾਡਰਾਂ ਦੀ ਲੰਬਾਈ ਹੁੰਦੀ ਹੈ, ਤਾਂ 5 ਮੀਟਰ ਵਾਲੇ ਟ੍ਰੇਲਰ ਦੀ ਗੱਲ ਕਰਦਾ, ਸਿੰਗਲ ਟਾਇਰੇ ਦੀ, ਡਬਲ ਵਾਲੇ ਤਾਂ ਬਾਅਦ ਚ ਕਰਦੇ ਆ। ਜਿਹੜਾ ਤੁਹਾਡਾ ਹਿੱਸਾ ਹੈ ਪਿਛਲੇ ਡਾਲੇ ਤੋਂ, ਜਿੱਥੇ ਤੁਹਾਡੀ ਐਂਡ ਹੁੰਦੀ ਆ ਪਿੱਛੋਂ, 1.6 ਮੀਟਰ ਤੇ ਲੱਗਣਾ ਚਾਹੀਦਾ। ਕਹਿਣ ਤੋਂ ਭਾਵ ਕੀ ਆ? ਪਿੱਛੋਂ 1.6 ਮੀਟਰ ਛੱਡ ਕੇ ਤੁਸੀਂ ਹਿੱਸਾ ਲਾਉਣਾ ਹੈ। 5 ਮੀਟਰ ਦਾ ਤੁਹਾਡਾ ਟ੍ਰੇਲਰ ਆ, 1 ਮੀਟਰ ਦੀ ਤੁਸੀਂ ਅੱਗੇ ਪੂਰੀ ਹਿੱਚ ਰੱਖੀ ਆ, ਤਾਂ ਤੁਹਾਡਾ ਜਿਹੜਾ ਹਿੱਸਾ ਹੈ 1.6 ਮੀਟਰ ਛੱਡ ਕੇ ਤੁਹਾਨੂੰ ਲਾਉਣਾ ਪਊਗਾ। ਅਗਲੀ ਗੱਲ ਕੀ ਆ ਗਈ? ਜੇ ਤੁਸੀਂ ਇਹਨੂੰ ਐਡਜਸਟ ਕਰੀ ਜਾਓਗੇ, ਇਹ ਤਾਂ ਹੁਣ ਅਸੀਂ ਸੈਂਟਰ ਆਫ ਗ੍ਰੈਵਿਟੀ ਦਾ ਜਿਹੜਾ ਉਹ ਫਾਰਮੂਲਾ ਹੈ ਉਹ ਲਾ ਕੇ ਕੱਢਿਆ, ਜੇ ਤੁਸੀਂ ਉਹਨੂੰ 2 ਇੰਚ ਵਧਾ ਲਓਗੇ, ਹਿੱਸਾ ਅੱਗੇ ਪਿੱਛੇ ਹੋਈ ਜਾਊਗਾ, ਹਿੱਸਾ ਅੱਗੇ ਪਿੱਛੇ ਹੋਈ ਜਾਊਗਾ ਤੁਹਾਨੂੰ। ਮਤਲਬ ਉਹ ਇਹਨਾਂ ਨੇ ਕਿਤੇ ਮੈਂਸ਼ਨ ਨਹੀਂ ਕੀਤਾ ਕਿ ਤੁਸੀਂ ਕਿੰਨੀ ਰੱਖਣੀ ਆ। ਇਹਨਾਂ ਨੇ ਤਾਂ ਇੱਕ ਸਟੈਂਡਰਡ ਸੈੱਟ ਕਰਤਾ ਵੀ 20% ਤੋਂ ਉੱਪਰ ਆ ਜਿਹੜਾ ਭਾਰ, ਉਹ ਟਰੈਕਟਰ ਦੀ ਹੁੱਕ ਤੇ ਨਾ ਆਵੇ। ਇੱਕ ਹੋਰ ਗੱਲ ਐਡ ਔਨ ਕਰਦਾ, ਭੁੱਲ ਜਾਊਂਗਾ।
ਜਿਹੜੀ ਇਹ ਕਹਿੰਦੇ ਹੁੱਕ ਆ ਟਰਾਲੀ ਦੀ, ਉਹ ਜਿਹੜੇ ਟਰੈਕਟਰ ਦੇ ਐਕਸਲ ਨੇ ਉਹਦੇ ਬਿਲਕੁਲ ਸਾਹਮਣੇ ਆਵੇ ਤੁਹਾਡੀ ਹੁੱਕ ਆ ਜਿਹੜੀ। ਅੱਗੇ ਆ ਗਿਆ ਜੀ ਤੁਹਾਡਾ ਇਹ ਡਬਲ ਟ੍ਰੇਲਰ ਆ, ਜਿਹੜਾ ਦੋ ਟਾਇਰਾਂ ਵਾਲਾ ਜਿਹੜਾ ਟ੍ਰੇਲਰ ਆ, ਦੋ ਟਾਇਰਾਂ ਵਾਲਾ ਜਿਹੜਾ ਟ੍ਰੇਲਰ ਆ, ਜਿਹਨੂੰ ਆਪਾਂ ਬੈਲੈਂਸਡ ਟ੍ਰੇਲਰ ਕਹਿ ਦਿੰਦੇ ਆ, ਜਿਹੜਾ 6.7 ਮੀਟਰ ਦਾ ਹੈ, ਉਹਦਾ ਜਿਹੜਾ ਹਿੱਸਾ 0.8, ਪਿੱਛੋਂ 0.8 ਮੀਟਰ ਛੱਡ ਕੇ, ਅੱਗਿਓਂ ਵੀ 0.8 ਮੀਟਰ ਛੱਡ ਕੇ, ਤੁਹਾਨੂੰ ਫੋਟੋ 'ਚ ਦਿਖ ਰਿਹਾ ਹੋਊਗਾ। ਦੋਨੇ ਹਿੱਸੇ 0808 ਛੱਡ ਕੇ ਲਾਉਣੇ ਨੇ। ਤੇ ਉਹੀ ਜਿਹੜੀ ਇਹਨਾਂ ਨੇ ਹਿੱਚ ਆ, ਉਹਦਾ ਇਹਨਾਂ ਨੇ ਕਿਤੇ ਮੈਂਸ਼ਨ ਨਹੀਂ ਕੀਤਾ ਹੋਇਆ ਵੀ ਮੈਂ ਕਹਿਦਾ ਕੋਈ ਉਹਦੀ ਲੰਬਾਈ ਨਹੀਂ ਦਿੱਤੀ ਹੋਈ। ਅਸੀਂ ਜਿੰਨਾ ਕੁ ਜ਼ੋਰ ਲਾ ਸਕੇ ਆ, ਉਹ ਹੁਣ ਇੰਜੀਨੀਅਰਾਂ ਨੇ ਕੱਢਣਾ, ਕਿਉਂਕਿ ਉਹ ਤਾਂ ਬੈਲੈਂਸ ਟ੍ਰੇਲਰ ਆ, ਉਹਦੇ ਤੇ ਤਾਂ 20% ਵਾਲਾ ਫਾਰਮੂਲਾ ਲਾਗੂ ਨਹੀਂ ਹੁੰਦਾ। ਉਹ ਹਿੱਚ ਮੇਰਾ ਖਿਆਲ ਹੈ ਵੀ ਬੰਦਾ ਆਪਣੇ ਹਿਸਾਬ ਨਾਲ ਵੀ ਰੱਖ ਸਕਦਾ। ਗਰਾਊਂਡ ਕਲੀਅਰੈਂਸ ਉਹ 300 ਮਿਲੀਮੀਟਰ, 300 mm ਥੱਲੇ ਤੋਂ ਲੈ ਕੇ ਘੱਟੋ ਘੱਟ। ਜਿਹੜੀ ਗਰਾਊਂਡ ਕਲੀਅਰੈਂਸ ਕੀ ਹੁੰਦੀ ਆ? ਲੋਐਸਟ ਪੁਆਇੰਟ, ਜਿਹੜਾ ਲੋਐਸਟ ਪੁਆਇੰਟ ਆ, ਨੀਵੇਂ ਤੋਂ ਨੀਵਾਂ ਪੁਆਇੰਟ, ਉਹ 300 mm ਮਿਲੀਮੀਟਰ ਘੱਟੋ ਘੱਟ ਉੱਚਾ ਹੋਣਾ ਚਾਹੀਦਾ। ਹੁਣ ਲੋਐਸਟ ਪੁਆਇੰਟ ਕੀ ਹੈ? ਹਿੱਸਾ ਹੈ ਸਭ ਤੋਂ ਥੱਲੇ ਦਾ ਹਿੱਸਾ ਘੱਟੋ ਘੱਟ ਧਰਤੀ ਤੋਂ 300 mm ਉੱਚਾ ਹੋਵੇ। ਅੱਗੇ ਆ ਫਾਰਮੂਲਾਜ਼ ਨੇ ਜਿਹੜੇ ਅਸੀਂ ਕੱਢੇ ਸੀ ਹੁੱਕ ਦੇ ਸੈਂਟਰ ਆਫ ਗ੍ਰੈਵਿਟੀ ਦੇ, ਉਹ ਤਾਂ ਇਹਦੇ 'ਚ ਕੋਈ ਲਾਗੂ ਹੁੰਦੇ ਨਹੀਂ। ਹੁਣ ਮੈਂ ਇੱਕ ਵਾਰੀ ਦੁਬਾਰੇ ਕਲੀਅਰ ਕਰ ਲਾਂ, ਇੱਕ ਮੈਂ ਪਹਿਲਾਂ ਹੀ ਮਾਫੀ ਮੰਗ ਲਾਂ, ਖਾਸਾ ਕ੍ਰਿਟੀਕਲ ਕੰਮ ਸੀ ਜੋ ਅਸੀਂ ਸੋਲਵ ਕੀਤਾ। ਜੇ ਕਿਤੇ ਮੇਰੇ ਤੋਂ ਗਲਤੀ ਹੋ ਗਈ ਤਾਂ ਮੈਂ ਜਿਹੜੀ ਤੁਹਾਨੂੰ ਫਾਈਲ ਆ ਉਹ ਮੇਰੇ ਫੋਨ 'ਚ ਆ, ਤੁਸੀਂ ਮੈਨੂੰ Facebook ਤੇ ਨੰਬਰ ਦਿੱਤਾ ਹੋਇਆ, ਉਹ ਮੈਂ ਸਾਰਾ ਜੋ standard ਆ ਉਹਨਾਂ ਨੇ ਦਿੱਤਾ ਹੋਇਆ, ਉਹ ਮੈਂ ਤੁਹਾਨੂੰ WhatsApp ਕਰ ਸਕਦਾ। ਇਹਦੇ ਵਿੱਚ ਹੁਣ ਤਾਂ ਸਾਰਾ ਕੁਝ ਕਲੀਅਰ ਆ ਕਿ ਜਿਹੜਾ ਛੋਟਾ ਟ੍ਰੇਲਰ ਆ ਉਹ 5 ਮੀਟਰ ਦਾ, ਵੱਡਾ 6.7 ਦਾ। ਜਿਹੜਾ 6.7 ਦਾ ਉਹ ਡਬਲ ਹਿੱਸਾ ਲੱਗੂਗਾ, ਦੂਆ ਸਿੰਗਲ ਹਿੱਸੇ ਵਾਲਾ ਆਊਗਾ। ਸਿੰਗਲ ਹਿੱਸੇ ਵਾਲਾ ਦਾ ਮੇਨ ਦਾਬੂ ਲਾਲ ਜਿਹੜਾ ਕਹਿੰਦੇ ਆ, ਇਹਨਾਂ ਨੇ ਸਿੱਧਾ ਹੀ ਕਹਿਤਾ ਵੀ 20% ਤੋਂ ਵੱਧ ਭਾਰ ਹੁੱਕ ਤੇ ਨਾ ਪਵੇ। ਅੱਗੇ ਜਿਹੜੀ ਵਿੱਥ ਆ ਉਹ 2.5 ਮੀਟਰ ਹੋ ਗਈ, ਜਿਹੜੀ ਚੌੜਾਈ ਆਪਾਂ ਉਹ ਵੀ ਕਲੀਅਰ ਹੋ ਗਈ। ਤੇ ਅੱਗੇ ਆ ਗਿਆ ਜੀ ਤੁਹਾਡਾ overall length of platform. Platform the length ਤਾਂ ਇਹਦੇ 'ਚ ਆ ਜਾਂਦੀ ਹੈ ਹਨਾ। ਬਾੜ ਆ ਗਈ 2.2 ਮੀਟਰ, ਸਭ ਤੋਂ ਜਿਹੜੀ ਬਾੜ ਆਪਾਂ ਉੱਚੀ ਰੱਖਦੇ ਆ। ਸੀ ਹੈਗਾ surface to top of platform, ਥੱਲੇ ਤੋਂ ਲੈ ਕੇ ਜਮਾ ਧਰਤੀ ਤੋਂ। ਹੁਣ ਮੈਂ ਤੁਹਾਨੂੰ ਇਹ ਕਲੀਅਰ ਕਰਦਾ ਗਰਾਊਂਡ ਕਲੀਅਰੈਂਸ ਚ ਤੇ ਜਿਹੜਾ ਪਲੇਟਫਾਰਮ ਆ ਉਹਦੇ ਚ ਕੀ ਫਰਕ ਆ। ਗਰਾਊਂਡ ਕਲੀਅਰੈਂਸ ਲੋਐਸਟ ਪੁਆਇੰਟ, ਉਹ ਤਾਂ ਹਿੱਸਾ ਆ ਗਿਆ। ਤੁਸੀਂ ਜਿਹੜਾ ਪਲੇਟਫਾਰਮ ਆ ਧਰਤੀ ਤੋਂ ਕਿੰਨਾ ਉੱਚਾ ਰੱਖਣਾ ਹੈ, ਉਹ 1.5 ਮੀਟਰ ਆ, ਜਿਹੜਾ ਸੀ ਆ ਗਿਆ ਤੁਹਾਡਾ surface to top of platform. ਮੇਰਾ ਖਿਆਲ ਆ ਸਾਰੀਆਂ ਗੱਲਾਂ ਕਲੀਅਰ ਨੇ। ਤੇ ਤੁਹਾਨੂੰ ਇਹ ਵੀ ਦੱਸਤਾ ਵੀ ਲੋਐਸਟ ਪੁਆਇੰਟ ਆ ਜਿਹੜਾ ਉਹ ਇਹ ਚ ਅਲੱਗ ਲਿਖਿਆ ਹੋਇਆ ਸੀ ਗਰਾਊਂਡ, ਉਹ 300 ਮਿਲੀਮੀਟਰ। ਮੇਰਾ ਖਿਆਲ ਹੈ ਜਿੰਨਾ ਕੁ ਮੈਂ ਕੋਸ਼ਿਸ਼ ਕਰੀ ਆ ਸਮਝਾਉਣ ਦੀ, ਤੁਹਾਡੇ ਸਮਝ ਆਈ ਹੋਊਗੀ। ਬਾਕੀ ਆ ਜਿਹੜਾ ਨਾਲ ਨਾਲ ਚੱਲਣਾ ਹੈ, ਤੁਹਾਨੂੰ ਸਾਰਾ ਸਮਝ ਆ ਜਾਣਾ। ਤੁਸੀਂ ਮੈਨੂੰ WhatsApp ਕਰ ਲਿਓ, ਮੈਂ ਤੁਹਾਨੂੰ ਫਾਈਲ ਵੀ ਭੇਜ ਦੂੰਗਾ। ਜਿਹੜਾ ਅਸੀਂ ਫਾਰਮੂਲਾ ਸੋਲਵ ਕੀਤਾ ਹੋਇਆ ਇਹਨਾਂ ਦਾ ਸੈਂਟਰ ਆਫ ਗ੍ਰੈਵਿਟੀ ਦਾ, ਉਹ ਵੀ ਤੁਹਾਨੂੰ ਭੇਜ ਦਾਂਗੇ ਕਿਵੇਂ ਸੋਲਵ ਹੋਣਾ ਹੈ।
ਤੇ ਇਹ ਜਿਹੜੀ ਵੀਡੀਓ ਆ, ਇਹਦੇ 'ਚ ਸਿਰਫ ਆਪਾਂ ਕੀ ਕੀਤਾ ਇਕੱਲਾ ਕਿ ਆਪਾਂ ਡਾਇਮੈਂਸ਼ਨਸ ਦੱਸੀਆਂ ਨੇ, ਸਾਈਜ਼ ਕੀ ਹੋਣਾ ਚਾਹੀਦਾ, ਬੈਲੈਂਸ ਕੀ ਹੋਣਾ ਚਾਹੀਦਾ, ਕਿੰਨੇ ਤਰ੍ਹਾਂ ਦੇ ਟ੍ਰੇਲਰ ਨੇ। ਅੱਗੇ ਇਹਦੇ ਪਾਰਟ ਆ ਗਏ ਮਟੀਰੀਅਲ ਦੇ, ਲਾਈਟਿੰਗ ਦੇ, ਬ੍ਰੇਕਸ ਦੇ, ਹਲੇ ਇਹਦੇ ਹੋਰ ਆਪਾਂ ਪਾਰਟ ਕਰਾਂਗੇ। ਸੋ ਮੇਰਾ ਖਿਆਲ ਆ ਯਾਰ ਤੁਹਾਨੂੰ ਚੰਗੀ ਲੱਗੀ ਹੋਊਗੀ ਮੇਰੀ ਇਹ ਕੋਸ਼ਿਸ਼। ਮੈਂ ਕਿਸੇ ਦਾ ਕੋਈ ਬੈਰ ਵਿਰੋਧੀ ਨਹੀਂ ਹੈਗਾ, ਮੈਨੂੰ ਸ਼ੌਕ ਹੈ ਕਿ ਯਾਰ ਆਪਾਂ ਵੀ ਬਲੈਤ ਵਾਂਗ ਚੱਲੀਏ। ਤੇ ਮੈਂ ਤੁਹਾਨੂੰ ਦਾਅਵੇ ਨਾਲ ਇੱਕ ਗੱਲ ਇੱਕ ਖਾਨੇ 'ਚ ਪਾ ਲਿਓ, ਜਿੰਨਾ ਆਪਾਂ ਮਸ਼ੀਨਰੀ ਨੂੰ, ਆਪਣੀ ਲਾਈਫ ਨੂੰ, ਖੇਤੀ ਨੂੰ ਪ੍ਰੋਫੈਸ਼ਨਲ ਬਣਾਵਾਂਗੇ, ਓਨੇ ਆਪਾਂ ਵੱਧ ਕਾਮਯਾਬ ਹੋਵਾਂਗੇ। ਜਿਹੜਾ ਧੱਕਾ ਹੈ, ਇਹ ਜਾਨਾਂ ਵੀ ਲੈਂਦਾ, ਫਿਰ ਉਹ ਨਛੱਤਰ ਗਿੱਲ ਵਾਲਾ ਗਾਣਾ ਚੱਲ ਪੈਂਦਾ ਜਦੇ, ਇਹ ਸਾਡੀ ਮਸ਼ੀਨਰੀ ਦਾ ਵੀ ਨੁਕਸਾਨ ਕਰਦਾ, ਸਾਰੇ ਕਾਸੇ ਦਾ ਨੁਕਸਾਨ ਕਰਦਾ। ਆਪਾਂ ਇੱਕ ਪ੍ਰੋਪਰ ਵੇ ਨਾਲ ਚੱਲੀਏ, ਕੋਈ ਬਹੁਤੀ ਬੜੀ ਗੱਲ ਨਹੀਂ। ਇਹ ਆਪਾਂ ਗੱਲਾਂ ਬਣਾਏ ਨੇ। ਪਹਿਲਾਂ ਆਪਾਂ ਕਹੀ ਜਾਂਦੇ ਸੀ ਅੱਗ ਬਿਨਾਂ ਤਾਂ ਹੱਲੇ ਨਹੀਂ, ਹੁਣ ਕੋਈ ਅੱਗ ਲਾਉਂਦਾ? ਥੋੜਾ ਜਿਹਾ ਯਾਰ ਆਪਾਂ ਵੀ ਕਿੰਨਾ ਆਪਾਂ ਇਹ ਗੱਲ ਤੋਂ ਮੈਂ ਕਹਿ ਦੇਣਾ ਵੀ ਅੱਗ ਲਾਉਣਾ ਕਿੱਡੀ ਕੁ ਬੜੀ ਗੱਲ ਆ, ਮੈਨੂੰ ਬੜੀਆਂ ਗਾਲਾਂ ਕੱਢੀਆਂ ਨੇ, ਹੁਣ ਕੋਈ ਵੀ ਨਹੀਂ ਲਾਉਂਦਾ। ਇਹ ਥੋੜੇ ਜਿਹੇ ਆਪਾਂ ਵੀ ਬਹਾਨਿਆਂ ਚੋਂ ਨਿਕਲੀਏ। ਸੋ ਜਸਰੋਜ ਟਵਾਣਾ ਸਾਡਾ ਛੋਟਾ ਭਰਾ, ਤਰਖੇੜੀ ਵਾਲਾ ਮੁੰਡਾ, ਬਹੁਤ ਸੋਬਰ ਸਿਆਣਾ ਬੱਚਾ, ਮਹਾਰਾਜ ਉਹਨੂੰ ਚੜ੍ਹਦੀ ਕਲਾ ਦੇਵੇ, ਉਹਨੂੰ ਖੁਸ਼ ਰੱਖੇ, ਉਹ ਹੋਰ ਵੀ ਰੱਬ ਕਰੇ ਐਦੋਂ ਵੀ ਸਿਆਣਾ ਹੋ ਜਾਏ। ਬਹੁਤ ਯਾਰ ਸਿਆਣਾ ਬੱਚਾ, ਮੈਨੂੰ ਬਹੁਤ ਪਸੰਦ ਹੈ। ਹਜੇ ਯੰਗਸਟਰ ਘੱਟ ਨੇ, ਬਹੁਤ ਪੜ੍ਹਿਆ ਲਿਖਿਆ ਬੱਚਾ। ਸੋ ਉਹਨੇ ਮੇਰੀ ਬਹੁਤ ਹੈਲਪ ਕੀਤੀ ਆ ਫਾਰਮੂਲਾ, ਕਿਉਂਕਿ ਮੈਂ ਮੈਥ 'ਚ ਬਹੁਤ ਕਮਜ਼ੋਰ ਆ ਯਾਰ। ਮੈਨੂੰ ਕੋਈ ਇੰਗਲਿਸ਼ ਦੀ ਪ੍ਰੋਬਲਮ ਨਹੀਂ ਹੋਣੀ, ਮੈਨੂੰ ਮੈਥ ਨਹੀਂ ਮੈਨੂੰ ਬਿਲਕੁਲ ਹੀ ਆਉਂਦਾ। ਇਹ ਮੇਰੇ ਬੇਟੇ ਨੂੰ ਵੀ ਪ੍ਰੋਬਲਮ ਆ ਰਹੀ ਹੈ ਵਿਚਾਰੇ ਨੂੰ। ਚਲੋ ਐਨੀਵੇਜ਼, ਇਹ ਅਸੀਂ ਦੋਵੇਂ ਵੀਰਾਂ ਨੇ ਰਲ ਕੇ ਬਣਾਈ। ਤੀਜਾ ਵੀਰ ਆ ਸਾਡਾ ਦਵਿੰਦਰ ਸਿੰਘ ਰਣੀਕੇ, ਸਾਡੇ ਦੇਵਤੇ। ਉਹਨੂੰ ਕਦੇ ਕਦੇ ਜਿਵੇਂ ਆੜੀ ਥੋੜੀ ਵੀਡੀਓ ਆ, ਉਹ ਭੇਜ ਦਿੰਦੇ ਹੁੰਦੇ ਆ ਵੀ ਬੜੇ ਭਾਈ ਯਾਰ ਐਡਿਟ ਕਰ ਦੀਂ। ਉਹਨੇ ਕਦੇ ਕੋਈ ਪੈਸਾ ਨਹੀਂ ਲਿਆ, ਕੋਈ ਟੁੱਕਰ ਨਹੀਂ ਲਿਆ। ਉਹਦੇ ਨਾਲ ਮੇਰਾ ਹੈਗਾ ਪਿਆਰ, ਸੰਬੰਧ ਨੇ। ਸੋ ਤੀਜਾ ਉਹ ਸਾਡਾ ਵੀਰ ਆ। ਅਸੀਂ ਤਿੰਨ ਜਣੇ ਆ, ਮੀ, ਜਸਰੋਜ ਤੇ ਦਵਿੰਦਰ, ਜਿਨ੍ਹਾਂ ਨੇ ਆ ਤੁਹਾਡੇ ਲਈ ਵੀਡੀਓ ਤਿਆਰ ਕਰਕੇ ਉਪਰਾਲਾ ਕੀਤਾ। ਸਵੀਕਾਰ ਲਿਓ। ਵੈਸੇ ਤਾਂ ਗਾਲਾਂ ਵਾਲਿਆਂ ਨੇ ਗਾਲਾਂ ਕੱਢੀ ਜਾਣੀਆਂ ਹੁੰਦੀਆਂ ਨੇ। ਚੰਗੇ ਬਹੁਤ ਨੇ ਲੋਕ, ਜਿਹੜੇ ਚੰਗੇ ਨੇ ਉਹ ਕਮੈਂਟ ਨਹੀਂ। ਇੱਕ ਮੈਂ ਹੋਰ ਗੱਲ ਤੁਹਾਨੂੰ ਐਡ ਆਨ ਕਰਦਾ, ਹੋ ਜਾਣ ਜਿਹੜੀ ਲੰਬੀ ਹੁੰਦੀ ਆ, ਕੁਝ ਨਹੀਂ ਹੁੰਦਾ। ਜਿਹੜਾ ਬੰਦਾ ਚੰਗਾ ਬੰਦਾ ਲਵੀ, ਗੁੱਸਾ ਨਾ ਮੇਰਾ ਵੈਸੇ ਗੱਲ ਦਾ ਕਰਿਓ, ਜਿਹੜਾ ਚੰਗਾ ਬੰਦਾ ਉਹ ਕਦੇ ਕਮੈਂਟ ਹੀ ਨਹੀਂ ਕਰਦਾ। ਜਿੰਨੇ ਮੈਨੂੰ ਪਿਆਰ ਕਰਦੇ ਆ ਲੋਕ ਇਹਦੇ ਥਰੂ, ਉਹ ਬੰਦੇ ਮੈਨੂੰ ਪਰਸਨਲੀ ਮੇਰੇ ਇੰਨੇ ਨੇੜੇ ਨੇ, ਪਰ ਅੱਜ ਤੱਕ ਉਹਨਾਂ ਨੇ ਕਦੇ ਕਮੈਂਟ ਨਹੀਂ ਕਰਿਆ, ਨਾ ਚੰਗਾ ਨਾ ਮਾੜਾ। ਸੋ ਮੇਰਾ ਖਿਆਲ ਹੈ ਤੁਹਾਨੂੰ ਹੈਲਪ ਮਿਲੀ ਹੋਊਗੀ। ਜੇ ਤੁਸੀਂ ਇਦਾਂ ਹੀ ਟਰਾਲੀ ਬਣਾਉਣਾ ਚਾਹੁੰਦੇ ਹੋ, ਤੁਹਾਡੇ ਚੀਜ਼ ਸਾਹਮਣੇ ਹੈ, ਕੋਈ ਨਵਾਂ ਰਾਹ ਖੁੱਲੇ। ਬਹੁਤ ਆ ਯਾਰ। Thank you, ਸਤਿ ਸ਼੍ਰੀ ਅਕਾਲ।